ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਰਿਟਾਇਰਡ ਬੀਡੀਪੀਓ ਹਰਦੇਵ ਸਿੰਘ ਸੋਢੀ ਦੀ ਧਰਮ ਪਤਨੀ ਸੁਸ਼ਮਾ ਸੋਢੀ, ਰਿਟਾਇਰਡ ਮੁੱਖ ਅਧਿਆਪਕਾ, ਜੋ ਕਿ ਵਾਰਡ ਨੰਬਰ ਇੱਕੀ ਤੋਂ ਉਮੀਦਵਾਰ ਹਨ, ਦੀ ਚੋਣ ਮੁਹਿੰਮ ਸਿਖਰਾਂ ਤੇ ਹੈ। ਉਹਨਾਂ ਦੇ ਵੱਲੋਂ ਬੀਤੇ ਦਿਨਾਂ ਤੋਂ ਭਰਵੀਆਂ ਮੀਟਿੰਗਾਂ ਕਰਨ ਤੋਂ ਇਲਾਵਾ ਘਰ ਘਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉਹਨਾਂ ਦੀ ਚੋਣ ਕਮਾਂਡ ਖੁਦ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਉਹਨਾਂ ਦੇ ਭਰਾ ਚੇਅਰਮੈਨ ਜੋਰਾਵਰ ਸਿੰਘ ਨੇ ਸੰਭਾਲੀ ਹੋਈ ਹੈ। ਚੇਅਰਮੈਨ ਜੋਰਾਵਰ ਸਿੰਘ ਨੇ ਅੱਜ ਸੁਸ਼ਮਾ ਸੋਢੀ ਤੇ ਹਰਦੇਵ ਸੋਢੀ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਪਾਰਟੀ ਵਰਕਰਾਂ ਦੇ ਪ੍ਰਭਾਵਸ਼ਾਲੀ ਇਕੱਠ ਦੇ ਨਾਲ ਅਰਬਨ ਅਸਟੇਟ 'ਚ ਘਰ ਘਰ ਚੋਣ ਪ੍ਰਚਾਰ ਕਰਦਿਆਂ ਚੋਣ ਨਿਸ਼ਾਨ ਝਾੜੂ ਲਈ ਵੋਟਾਂ ਮੰਗੀਆਂ। ਇਸ ਮੌਕੇ ਜਿੱਥੇ ਸੁਸ਼ਮਾ ਸੋਢੀ ਨੇ ਲੋਕਾਂ ਨੂੰ ਝਾੜੂ ਦਾ ਬਟਨ ਦਬਾ ਕੇ ਜਿਤਾਉਣ ਦੀ ਅਪੀਲ ਕੀਤੀ, ਉੱਥੇ ਹੀ ਹਰਦੇਵ ਸੋਢੀ ਨੇ ਦੱਸਿਆ ਕਿ ਉਹਨਾਂ ਨੂੰ ਜਿਸ ਤਰ੍ਹਾਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਉਹਨਾਂ ਦੀ ਪਤਨੀ ਦੀ ਜਿੱਤ ਯਕੀਨੀ ਹੈ। ਉਹਨਾਂ ਕਿਹਾ ਕਿ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੇ ਨੇ। ਚੇਅਰਮੈਨ ਜੋਰਾਵਰ ਸਿੰਘ ਨੇ ਲੋਕਾਂ ਤੋਂ ਮਿਲ ਰਹੇ ਭਰਵੇਂ ਹੁੰਗਾਰੇ ਨੂੰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜੋੜੀ ਦੁਆਰਾ ਕੀਤੇ ਜਾ ਰਹੇ ਰਿਕਾਰਡ ਤੋੜ ਵਿਕਾਸ ਅਤੇ ਦਿੱਤੀਆਂ ਗਰੰਟੀਆਂ ਨੂੰ ਅਮਲੀ ਜਾਮਾ ਪਹਿਨਾਉਣਾ ਦੱਸਿਆ।
ਅੱਜ ਅਰਬਨ ਅਸਟੇਟ ਦੇ ਵਿੱਚ ਫੇਜ਼ ਦੋ ਦੇ ਵਿੱਚ ਪ੍ਰਚਾਰ ਕੀਤਾ ਆਮ ਆਦਮੀ ਪਾਰਟੀ ਦਾ, ਜਿਹੜੇ ਕਿ ਸਾਡੇ ਹਰਦੇਵ ਸਿੰਘ ਸੋਢੀ ਜੀ, ਉਹਨਾਂ ਦੇ ਵਾਈਫ ਖੜੇ ਆ ਵਾਰਡ ਨੰਬਰ ਇੱਕੀ ਤੋਂ। ਲੋਕਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ। ਪਾਰਟੀ ਤੋਂ ਖੁਸ਼ ਹੈ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਲੋਕ ਖੁਸ਼ ਹੈ। ਲੋਕ ਸਾਰੇ ਕਹਿ ਰਹੇ ਆ ਤੁਹਾਡੇ ਨਾਲ ਹੈ। ਅਜੇ ਕੀ ਪੜ੍ਹਿਆ ਲਿਖਿਆ ਏਰੀਆ ਏ, ਮਹਿੰਗਾ ਏਰੀਆ ਕਹਿ ਲੋ, ਫਿਰ ਵੀ ਲੋਕ ਬਾਹਰ ਨਿਕਲ ਨਿਕਲ ਕੇ ਹੁੰਗਾਰਾ ਭਰ ਰਹੇ ਆ ਵੀ ਅਸੀਂ ਤੁਹਾਡੇ ਨਾਲ ਹੈ, ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ, ਇਹਨਾਂ ਦੇ ਕੰਮਾਂ ਤੋਂ ਖੁਸ਼ ਹੈ।
ਕੋਈ ਵੱਡਾ ਪ੍ਰੋਗਰਾਮ ਦੇ ਰਹੇ ਹੋ?
ਵੱਡੇ ਪ੍ਰੋਗਰਾਮ ਇੱਕ ਦੋ ਦਿਨ ਪਹਿਲਾਂ ਰੋਡ ਸ਼ੋਅ ਕੱਢਾਂਗੇ ਜੀ ਇੱਥੇ ਪੂਰਾ ਵਧੀਆ, ਲੋਕ ਸਾਰੇ ਨਾਲ ਹੈ। ਤੁਸੀਂ ਦੇਖੋ ਹੁੰਗਾ- ਨਾਲ ਸਾਡੇ ਕੰਪੈਨਿੰਗ ਕਰਨ ਵਾਲੇ ਵਾਰਡ ਨੰਬਰ ਅਰਬਨ ਅਸਟੇਟ ਫੇਸ ਨੰਬਰ ਦੋ ਤੋਂ ਸਾਰੇ ਵੀਰ ਭੈਣਾਂ ਸਾਡੀਆਂ ਨਾਲ ਲੱਗ ਕੇ ਕੰਪੇਨਿੰਗ ਕਰਾ ਰਹੇ।
ਅਰਬਨ ਅਸਟੇਟ 'ਚ ਮੇਰਾ ਨਾਮ ਸੁਸ਼ਮਾ ਸੋਢੀ ਹੈ। ਅਸੀਂ ਪ੍ਰਚਾਰ ਇੱਥੇ ਅਰਬਨ ਅਸਟੇਟ 'ਚ ਕਰ ਰਹੇ ਹਾਂ।
ਜੀ ਜੀ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੀ ਲੋਕਾਂ ਤੋਂ?
ਬਹੁਤ ਚੰਗਾ ਮਿਲ ਰਿਹਾ ਹੈ, ਬਹੁਤ ਵਧੀਆ ਮਿਲ ਰਿਹਾ ਹੈ।
ਜੀ, ਕਿਸ ਮੁੱਦੇ ਤੇ ਚੋਣ ਮੰਗ- ਅਹ ਵੋਟ ਮੰਗ ਰਹੇ ਹੋ?
ਅਸੀਂ ਵਿਕਾਸ ਕਰਨਾ ਹੈ ਤੇ ਵਿਕਾਸ ਕਰਾਂਗੇ ਤੇ ਅਮ, ਜੇ ਹੁੰਗਾਰਾ ਮਿਲਿਆ ਤਾਂ ਜ਼ਰੂਰ ਕਰਾਂਗੇ।
ਜੀ।
ਹਾਂਜੀ ਹਾਂਜੀ।
ਜੀ ਜੀ
ਦੋ ਨੰਬਰ ਦਾ ਵਾਰਡ, ਦੋ ਨੰਬਰ ਦਾ ਬਟਨ ਦਬਾ ਕੇ।
ਮੈਂ ਹਰਦੀਪ ਸਿੰਘ ਸੋਢੀ, ਬੀਡੀਪੀਓ ਰਿਟਾਇਰ। ਮੇਰੀ ਪਤਨੀ ਸੁਸ਼ਮਾ ਸੋਢੀ ਨੂੰ ਵਾਰਡ ਨੰਬਰ ਇੱਕੀ ਤੋਂ ਟਿਕਟ ਮਿਲੀ ਆ। ਅਸੀਂ ਜਿਹੜੀ ਇਹ ਚੋਣ ਹੈ, ਵਿਕਾਸ ਦੇ ਮੁੱਦੇ ਤੇ ਲੜ ਰਹੇ ਹਾਂ, ਸਿਹਤ ਸਹੂਲਤਾਂ ਦੇ ਮੁੱਦੇ ਤੇ ਲੜ ਰਹੇ ਹਾਂ, ਪੜ੍ਹਾਈ ਦੇ ਮੁੱਦੇ ਤੇ, ਸਿੱਖਿਆ ਦੇ ਮੁੱਦੇ ਤੇ ਲੜ ਰਹੇ ਹਾਂ। ਸਾਡੇ ਮਾਨਯੋਗ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਨੇ ਸਭ ਤੋਂ ਯਤਨ ਕੀਤਾ, ਵਿਕਾਸ ਕੀਤਾ। ਅਸੀਂ ਉਹਨਾਂ ਦੀ ਅਹਿਮ ਇਹ ਚੋਣ ਲੜ ਰਹੇ ਹਾਂ। ਅੱਜ ਸਾਡੇ ਵਿੱਚ ਸਰਦਾਰ ਜੋਰਾਵਰ ਸਿੰਘ ਚੇਅਰਮੈਨ ਅੰਬੇਡਕਰ ਆਏ ਹੋਏ ਹਨ। ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਹੁੰਗਾਰਾ ਭਰਿਆ ਅਤੇ ਇੱਕ ਵੱਡੀ ਜਿਹੜੀ ਰੋਡ ਸ਼ੋਅ ਸੀਗਾ, ਸੌਰੀ, ਜੋ ਆਪਣਾ ਡੋਰ ਟੂ ਡੋਰ ਸੀਗਾ, ਇੱਕ ਰੈਲੀ ਦਾ ਰੂਪ ਧਾਰ ਗਿਆ। ਪਬਲਿਕ ਵੱਲੋਂ, ਜਨਤਾ ਵੱਲੋਂ ਵੱਡੀ ਗਿਣਤੀ ਵਿੱਚ ਸਾਡਾ ਸਵਾਗਤ ਕੀਤਾ ਗਿਆ। ਅਸੀਂ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਬਹੁਤ ਬਹੁਤ ਮੈਂ ਬੇਨਤੀ ਕਰਾਂਗਾ ਕਿ ਆਮ ਪਾਰਟੀ ਦਾ ਝਾੜੂ ਦਾ ਨਿਸ਼ਾਨ ਦੋ ਨੰਬਰ ਬਟਨ ਹੈਗਾ ਇੱਕੀ ਨੰਬਰ ਵਾਰਡ ਦਾ, ਉਹ ਪਾ ਕੇ, ਬਟਨ ਦੱਬ ਕੇ ਸਾਨੂੰ ਕਾਮਯਾਬ ਕਰੋ ਤਾਂ ਜੋ ਅਸੀਂ ਵਾਰਡ ਦੀ, ਇਲਾਕੇ ਦੀ ਸੇਵਾ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਸਾਡੇ ਜਿਵੇਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਨੇ ਕੋਈ ਕੰਮ ਦੀ ਕਰਨ 'ਚ ਕਸਰ ਨਹੀਂ ਛੱਡੀ। ਸੋ ਹੁਣ ਸਾਡੀ ਵਾਰੀ ਆ ਕਿ ਕੌਂਸਲ ਦੇ ਵੋਟਾਂ 'ਚ ਉਹਨਾਂ ਦੇ ਦਿੱਤੇ ਹੋਏ ਉਮੀਦਵਾਰ ਨੂੰ ਵੋਟਾਂ ਪਾ ਕੇ ਆਪਾਂ ਕਾਮਯਾਬ ਬਣਾਈਏ, ਤਾਂ ਜੋ ਉੱਪਰ ਜਿਵੇਂ ਆਮ ਆਦਮੀ ਪਾਰਟੀ ਸਰਕਾਰ ਆ, ਥੱਲੇ ਲੋਕਲ ਬਾਡੀ 'ਚ ਵੀ ਆਮ ਆਦਮੀ ਪਾਰਟੀ ਦਾ ਮੇਅਰ ਹੋਵੇ ਤੇ ਡਬਲ ਇੰਜਨ ਨਾਲ ਕੰਮ ਹੋਊਗਾ। ਬਸ ਇਹੀ ਕਹਿਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ।